ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ 8ਵੀਂ ਜਮਾਤ ਦੀ ਅਨੁਪੂਰਕ ਪ੍ਰੀਖਿਆ, ਜੋ ਕਿ ਮਈ ਜੂਨ 2025 ਵਿੱਚ ਹੋਣੀ ਹੈ, ਇਹਦੀ ਡੇਟ ਸ਼ੀਟ ਜਾਰੀ ਕੀਤੀ ਗਈ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਡੇਟ ਸ਼ੀਟ ਵਿੱਚ ਕੀ ਲਿਖਿਆ ਗਿਆ ਹੈ। ਇਹਦੇ ਵਿੱਚ ਲਿਖਿਆ ਗਿਆ ਹੈ, 8ਵੀਂ ਸ਼੍ਰੇਣੀ ਅਨੁਪੂਰਕ ਰੀਅਪੀਅਰ ਪ੍ਰੀਖਿਆ ਮਈ ਜੂਨ 2025 ਡੇਟ ਸ਼ੀਟ ਲਿਖਤੀ। 8ਵੀਂ ਸ਼੍ਰੇਣੀ ਦੀ ਅਨੁਪੂਰਕ ਪ੍ਰੀਖਿਆ ਸਵੇਰ ਦੇ ਸੈਸ਼ਨ ਵਿੱਚ ਹੋਵੇਗੀ। ਪ੍ਰੀਖਿਆ ਸਵੇਰੇ 11 ਵਜੇ ਤੋਂ ਸ਼ੁਰੂ ਹੋਵੇਗੀ। ਪ੍ਰੀਖਿਆਰਥੀਆਂ ਨੂੰ ਪ੍ਰਸ਼ਨ ਪੱਤਰ ਪੜ੍ਹਨ ਲਈ 15 ਮਿੰਟ ਦਾ ਵਾਧੂ ਸਮਾਂ ਦਿੱਤਾ ਜਾਂਦਾ ਹੈ। ਵਿਲੱਖਣ ਸਮਰੱਥਾ ਵਾਲੇ ਪ੍ਰੀਖਿਆਰਥੀਆਂ ਦੀ ਪ੍ਰੀਖਿਆ ਸਕੂਲ ਪੱਧਰ ਤੇ ਲਈ ਜਾਵੇਗੀ। ਕਟਾਈ ਤੇ ਸਿਲਾਈ, ਨੀਡਲ ਵਰਕ ਵਿਸ਼ੇ ਕੇਵਲ ਪ੍ਰਯੋਗੀ ਵਿਸ਼ੇ ਹਨ। ਇਹਨਾਂ ਵਿਸ਼ਿਆਂ ਦੀ ਲਿਖਤੀ ਪ੍ਰੀਖਿਆ ਨਹੀਂ ਹੋਵੇਗੀ। ਪ੍ਰੀਖਿਆ ਕੇਂਦਰ ਦੀ ਹੱਦ ਵਿੱਚ ਮੋਬਾਈਲ ਫੋਨ ਕੋਲ ਰੱਖਣ ਦੀ ਵਰਤੋਂ ਕਰਨ ਦੀ ਮਨਾਹੀ ਹੈ। ਤਾਂ ਅੱਗੇ ਡੇਟ ਸ਼ੀਟ ਵਿੱਚ ਕੀ ਲਿਖਿਆ ਹੈ? ਇਹਦੇ ਵਿੱਚ ਲਿਖਿਆ ਹੈ, 29/5/2025 ਵੀਰਵਾਰ ਨੂੰ 11 ਤੋਂ 2:15 ਵਜੇ ਤੱਕ ਜੋ ਵਿਸ਼ਾ ਕੋਡ 809 ਵਿਗਿਆਨ ਦਾ ਪੇਪਰ ਹੋਵੇਗਾ ਜੀ। 31/5/2025 ਸ਼ਨੀਚਰਵਾਰ ਨੂੰ ਟਾਈਮ ਉਹੀ 11 ਤੋਂ 2:15 ਵਜੇ ਤੱਕ 808 ਗਣਿਤ ਦਾ ਪੇਪਰ ਹੋਏਗਾ। ਇਸੇ ਤਰ੍ਹਾਂ 2/6/2025 ਸੋਮਵਾਰ ਨੂੰ ਉਸੇ ਟਾਈਮ ਵਿੱਚ ਅੰਗਰੇਜ਼ੀ ਦਾ ਪੇਪਰ ਹੋਏਗਾ। 3/6/2025 ਮੰਗਲਵਾਰ ਨੂੰ ਪੰਜਾਬੀ ਪਹਿਲੀ ਭਾਸ਼ਾ, ਹਿੰਦੀ, ਉਰਦੂ ਦਾ ਪੇਪਰ ਹੋਏਗਾ। 4/6/2025 ਬੁੱਧਵਾਰ ਨੂੰ ਉਸੇ ਸਮੇਂ ਹੀ, ਯਾਨੀ 11 ਤੋਂ 2:15 ਵਜੇ ਤੱਕ ਸਮਾਜਿਕ ਵਿਗਿਆਨ ਦਾ ਪੇਪਰ ਹੋਏਗਾ। 5/6/2025 ਵੀਰਵਾਰ ਨੂੰ ਪੰਜਾਬੀ ਦੂਜੀ ਭਾਸ਼ਾ, ਹਿੰਦੀ ਦੂਜੀ ਭਾਸ਼ਾ, ਉਰਦੂ ਦੂਜੀ ਭਾਸ਼ਾ ਦਾ ਪੇਪਰ ਹੋਏਗਾ। 6/6/2025 ਸ਼ੁੱਕਰਵਾਰ ਨੂੰ 811 ਕੰਪਿਊਟਰ Science ਦਾ ਪੇਪਰ ਹੋਣਾ ਹੈ। ਫਿਰ 7/6/2025 ਸ਼ਨੀਚਰਵਾਰ ਨੂੰ ਸਿਹਤ ਤੇ ਸਰੀਰਕ ਸਿੱਖਿਆ ਦਾ ਪੇਪਰ ਹੋਣਾ ਹੈ ਤੇ 9/6/2025 ਸੋਮਵਾਰ ਨੂੰ ਉਸੇ ਟਾਈਮ ਹੀ, ਯਾਨੀ 11 ਤੋਂ 1:45 ਤੱਕ, ਇਹ ਟਾਈਮ ਨੋਟ ਕਰਨਾ ਹੈ ਜੀ, 11 ਤੋਂ 1:45 ਤੱਕ ਚੋਣਵੇਂ ਵਿਸ਼ੇ ਜਿਵੇਂ ਖੇਤੀਬਾੜੀ ਆਦਿ ਤੇ 11 ਤੋਂ 2:15 ਵਜੇ ਤੱਕ ਡਾਂਸ, ਜਿਓਮੈਟਰੀਕਲ ਡਰਾਇੰਗ, ਗ੍ਰਹਿ ਵਿਗਿਆਨ, ਸੰਗੀਤ ਵਾਦਨ, ਸੰਗੀਤ ਗਾਇਨ, ਸੰਸਕ੍ਰਿਤ ਆਦਿ ਦੇ ਪੇਪਰ ਹੋਣੇ ਹਨ। ਤਾਂ ਇਸ ਦੇ ਵਿੱਚ ਹੋਰ ਕੀ ਹਦਾਇਤਾਂ ਦਿੱਤੀਆਂ ਗਈਆਂ ਹਨ? ਇਹਦੇ ਸੰਬੰਧੀ ਹਦਾਇਤਾਂ ਇਹ ਨੇ, ਕਹਿੰਦੇ ਪ੍ਰਯੋਗੀ ਪ੍ਰੀਖਿਆ ਮਿਤੀ 21/5/2025 ਤੋਂ 24/5/2025 ਤੱਕ ਸਕੂਲ ਪੱਧਰ ਤੇ ਹੀ ਪ੍ਰੀਖਿਆਰਥੀਆਂ ਦੀ ਸੁਵਿਧਾ ਅਨੁਸਾਰ ਕਰਵਾਈ ਜਾਵੇਗੀ। ਦੂਜੀ ਹਦਾਇਤ ਕੀਤੀ ਹੈ, ਪ੍ਰਤੀਯੋਗੀ ਪ੍ਰੀਖਿਆ ਦੇ ਰਹੇ ਪ੍ਰੀਖਿਆਰਥੀਆਂ ਦੀ ਵੰਡ ਇਸ ਤਰ੍ਹਾਂ ਕੀਤੀ ਜਾਵੇ ਕਿ ਕਿਸੇ ਵੀ ਪ੍ਰੀਖਿਆਰਥੀ ਦੇ ਪ੍ਰਤੀਯੋਗੀ ਵਿਸ਼ੇ ਆਪਸ ਵਿੱਚ ਕਲੈਸ਼ ਨਾ ਹੋਣ। ਤੀਜਾ ਲਿਖਿਆ ਹੈ ਕਿ ਕੇਂਦਰ ਸੁਪਰਡੈਂਟ ਕੋਲੋਂ ਪ੍ਰਤੀਯੋਗੀ ਪ੍ਰੀਖਿਆ ਦੇਣ ਵਾਲੇ ਸਾਰੇ ਪ੍ਰੀਖਿਆਰਥੀਆਂ ਨੂੰ ਪ੍ਰਤੀਯੋਗੀ ਪ੍ਰੀਖਿਆ ਦੀਆਂ ਮਿਤੀਆਂ ਨੋਟ ਕਰਵਾ ਦਿੱਤੀਆਂ ਜਾਣ। ਤਾਂ ਇਸ ਤਰ੍ਹਾਂ ਕਰਕੇ ਇਹ ਜੋ ਕੁਝ ਹਦਾਇਤਾਂ ਵੀ ਹਨ ਤੇ ਕਹਿਣ ਦਾ ਭਾਵ ਇਹ ਹੈ ਕਿ ਜੋ ਡੇਟ ਸ਼ੀਟ ਹੈ, ਉਹ ਸਕਰੀਨ ਦੇ ਉੱਤੇ ਫਲੈਸ਼ ਵੀ ਕਰ ਦਿੱਤੀ ਗਈ ਹੈ ਤੇ ਇਸ ਨੂੰ ਨੋਟ ਕੀਤਾ ਜਾ ਸਕਦਾ ਹੈ ਤੇ ਸਮੇਂ ਸਿਰ ਇਸ ਪ੍ਰੀਖਿਆ ਦੇ ਵਿੱਚ ਜੋ ਸੰਬੰਧਿਤ ਉਮੀਦਵਾਰ ਹਨ, ਉਹ ਜਾ ਕੇ ਤੇ ਆਪਣੇ ਆਪਣੇ ਵਿਸ਼ੇ ਦੀ ਪ੍ਰੀਖਿਆ ਦੇ ਸਕਦੇ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।